ਨੀ ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਤੂੰ ਬਸ ਹੱਸਣਾ ਤੇ ਹਸਾਉਣਾ ਇਹਨਾਂ ਨੂੰ, ਆਹੀ ਕੰਮ ਆ ਤੇਰਾ, ਠੀਕ ਆ?
ਵਾਹ ਜੀ ਵਾਹ, ਵਾਹ।
ਹਾਂ, ਤੇ ਇੱਕ ਮੂਹਰੇ ਦੇਖਣਾ, ਥੋੜੀ ਜਿਹੀ ਨਿਗਾਹ ਥੱਲੇ ਧਰਤੀ ਤੇ ਰੱਖਿਆ ਕਰ, ਥੋੜੀ ਤਾਂ ਜ਼ਿਆਦਾ ਰੱਖਦਾ। 25 11 ਟਰੈਕਟਰ ਬਾਈ ਨਵਾਂ ਨਵਾਂ ਆਇਆ, ਸ਼ੋਰੂਮ ਖੋਲਿਆ ਬਠਿੰਡੇ। ਮੁੱਖ ਮੰਤਰੀ ਵੱਡਾ ਬਾਪੂ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ। ਬਾਦਲ ਸਾਹਿਬ ਨੂੰ ਰੀਬਨ ਕੱਟਣ ਵਾਸਤੇ ਸੱਦ ਲਿਆ। 35 ਸਾਲ ਪਹਿਲਾਂ ਪੁਰਾਣੀ ਗੱਲ ਹੈ ਬਠਿੰਡੇ ਦੀ। ਬਠਿੰਡੇ ਸ਼ੋਰੂਮ ਖੁੱਲਿਆ ਸੀ, 25 11 ਟਰੈਕਟਰ ਨਵਾਂ ਨਵਾਂ ਆਇਆ ਸੀ। ਉਹਨਾਂ ਨੇ ਬਾਦਲ ਸਾਹਿਬ ਨੂੰ ਰੀਬਨ ਕੱਟਣ ਵਾਸਤੇ ਸੱਦ ਲਿਆ। ਕਹਿੰਦੇ ਜੀ ਚਾਰ ਸ਼ਬਦ ਟਰੈਕਟਰ ਬਾਰੇ ਬੋਲ ਜੋ, ਨਾਲੇ ਰੀਬਨ ਕੱਟ ਜੋ, ਤੁਹਾਡੇ ਮਗਰ ਜੱਟ ਵਾਹਵਾ ਲੱਗਦੇ ਨੇ, ਚਾਰ ਟਰੈਕਟਰ ਵੱਧ ਵਿਕ ਜਾਣਗੇ। ਬਾਦਲ ਸਾਹਿਬ ਤੁਹਾਨੂੰ ਪਤਾ ਵੀ ਪੱਗ ਪੁੱਗ ਬੰਨ੍ਹ ਕੇ ਉੱਤੇ ਮੁੱਕੀ ਮਾਰ ਲੈਂਦੇ ਸੀ, ਮੈਂ ਤੁਹਾਡਾ ਕਿਸਾਨ ਭਰਾ। ਬਾਦਲ ਸਾਹਿਬ ਫਤਿਹ ਬੁਲਾਉਣ ਤੋਂ ਬਾਅਦ ਪਤਾ ਕੀ ਕਹਿੰਦੇ? ਕਹਿੰਦੇ 25 11 ਟਰੈਕਟਰ ਭਾਈ ਬੜਾ ਵਧੀਆ ਟਰੈਕਟਰ ਹੈ। ਮੈਨੇਜਰ ਕਹਿੰਦਾ ਕਿਸਾਨ ਕੋਈ ਖਰਚਾ ਕੋਈ ਜ਼ਿਆਦਾ ਨਹੀਂ, ਵਿਆਜ ਕੋਈ ਜ਼ਿਆਦਾ ਨਹੀਂ, ਤੇਲ ਵੀ ਘੱਟ ਖਾਂਦਾ, ਕਿਸਾਨ ਭਰਾਵੋ ਲੈ ਲੈਣਾ ਚਾਹੀਦਾ। ਪਰ ਨਾਲ ਪੋਲਾ ਜਿਹਾ ਬਾਦਲ ਸਾਹਿਬ ਪਤਾ ਕੀ ਕਹਿ ਕੇ ਕਹਿੰਦੇ, ਬਾਕੀ ਗੱਲਾਂ ਦੀਆਂ ਗੱਲਾਂ ਫੋੜ ਫੋੜ ਹੀ ਆ। ਨੀ ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਇਹ ਬਾਪੂ ਬਾਦਲ ਦੇ ਨਾਂ ਦੀ ਯਾਰ ਤਾੜੀ ਮਾਰਦੇ ਇੱਕ। ਪਹਿਲਾਂ ਵਾਲੀ ਰਾਜਨੀਤੀ ਵਧੀਆ ਸੀ ਯਾਰ, ਵਾਰੋ ਵਾਰੀ ਜੀ ਨਾਲ ਕਰੀ ਜਾਂਦੇ ਸੀ, ਮਿੱਠੇ ਮਿੱਠੇ ਜਿਹੇ ਵੋਟਾਂ ਪਾਈ ਜਾਂਦੇ, ਉਹਦਾ ਪਤੰਦਰ ਉਹਨੂੰ ਭੰਡ ਗਿਆ, ਉਹਨੂੰ ਭੰਡ ਗਿਆ, ਇੱਕ ਦੂਜੇ ਨੂੰ ਨਿੰਦਣ ਤੇ ਲੱਗੇ ਰਹਿੰਦੇ ਆ ਤੇ ਆਪਾਂ ਤਾੜੀਆਂ ਮਾਰੀ ਜਾਂਦੇ ਆ। ਪਹਿਲਾਂ ਸਿਆਸਤ ਤਰੀਕੇ ਨਾਲ ਕਰਦੇ ਸੀ ਬਜ਼ੁਰਗ ਸੀ ਜਿਹੜੇ, ਹੁਣ ਤਾਂ ਇਹੀ ਕੋਈ ਕੰਮ ਹੈ। ਉਹ ਕਹਿੰਦਾ ਉਹਦੇ ਬਾਰੇ, ਉਹ ਪਤੰਦਰੋਂ ਸਾਨੂੰ ਉਹਨਾਂ ਬਾਰੇ ਵੀ ਪਤਾ, ਉਹਨਾਂ ਬਾਰੇ ਵੀ ਪਤਾ ਤੇ ਤੁਹਾਡੇ ਬਾਰੇ ਵੀ ਪਤਾ। ਤੁਸੀਂ ਕਰੋਗੇ ਕੀ ਇਹ ਦੱਸੋ? ਇੱਕ ਦੂਜੇ ਨੂੰ ਭੰਡੀ ਜਾਂਦੇ ਤੇ ਆਪਾਂ ਨਿਸਖੁਸ਼ ਹੋਈ ਜਾਂਦੇ ਆ। ਇਹ ਗੱਲ ਬਦਲੋ। ਜਦੋਂ ਇੱਕ ਲੀਡਰ ਕੋਈ ਵੀ ਆਉਂਦਾ ਨਾ ਪਿੰਡ ਦੇ ਵਿੱਚ ਕਿਸੇ ਵੀ ਪਾਰਟੀ ਦਾ, ਜਦੋਂ ਉਹ ਦੂਜੇ ਦੀ ਨਿੰਦਿਆ ਕਰਨ ਲੱਗਦਾ ਹੱਥ ਬੰਨ੍ਹ ਦਿਆ ਕਰੋ। ਉਹਨੂੰ ਕਹੇ ਬਈ ਉਹਨਾਂ ਬਾਰੇ ਪਤਾ ਸੀ ਤਾਂ ਹੀ ਤਾਂ ਆਪਾਂ ਤੁਹਾਨੂੰ ਲਿਆਂਦਾ, ਹੁਣ ਤੁਸੀਂ ਦੱਸੋ ਵੀ ਤੁਸੀਂ ਕੀ ਕਰਨਾ। ਆਪਾਂ ਉਸ ਗੱਲ ਤੇ ਬੜਾ ਖੁਸ਼ ਹੁੰਦੇ ਆ। ਜਦੋਂ ਆਹ ਗੱਲ ਜੀ ਮੁੱਕ ਗਈ ਨਾ ਵੀ ਕੰਮ ਕਰੋ ਰਲ ਕੇ ਮਿਲ ਕੇ, ਜਿਹਦਾ ਮੌਕਾ ਸਾਰੇ ਜਾਣੇ, ਖਾਸ ਕਰਕੇ ਸਰਪੰਚੀ ਜਦੋਂ ਜਿਹਦੇ ਕੋਲੇ ਹੋਵੇ, ਪਿੰਡ 'ਚ ਪਾਰਟੀ ਬਾਜੀ ਨਾ ਬਣਾਇਆ ਕਰੋ। ਜਿਹੜੀ ਸਰਕਾਰ ਆ ਉਧਰ ਨੂੰ ਹੋ ਜਾ ਕਰੋ, ਜਿੱਦਾਂ ਦੇ ਲੀਡਰ ਹੋ ਗਏ ਉੱਦਾਂ ਤੁਸੀਂ ਹੋ ਜਾ ਕਰੋ। ਐਵੇਂ ਪਤੰਦਰੋ ਤੁਸੀਂ ਉਹਦਾ ਵੋਟ ਚੱਕਣੀ ਆ, ਉਧਰ ਚੱਕਣੀ ਆ। ਇੱਥੇ ਪਿੰਡਾ ਭਾਈਚਾਰਾ ਕਿੰਨਾ ਵਧੀਆ ਲੱਗ ਰਿਹਾ ਇਕੱਠੇ ਬੈਠੇ ਹੋ। ਮੈਂ ਅੱਜ ਇੱਕ ਮੇਲਾ ਲਿਖਿਆ, ਹਜ਼ਾਰਾਂ ਲੋਕਾਂ ਨੂੰ ਤੁਸੀਂ ਰੁਜ਼ਗਾਰ ਦਿੱਤਾ, ਕਲਾਕਾਰਾਂ ਤੋਂ ਲੈ ਕੇ ਕੈਮਰੇ ਵਾਲਿਆਂ ਤੋਂ ਲੈ ਕੇ ਸਾਊਂਡ ਵਾਲਿਆਂ ਤੋਂ ਲੈ ਕੇ। ਹੁਣ ਵੱਖਰੀ ਗੱਲ ਆ ਕਈ ਬੰਦਾ ਨਹੀਂ ਸਮਝਦੇ ਹੈਨਾ, ਪਰ ਆਪਾਂ ਇੱਜ਼ਤ ਕਰਦੇ ਆ ਵੀ ਤੁਸੀਂ ਇਹ ਸਾਰਾ ਉਲੀਕਿਆ, ਇੱਕ ਆਪਦੇ ਨਾਂ ਦੀ ਤਾੜੀ ਮਾਰੋ। ਜਿਉਂਦੇ ਵਸਦੇ ਰਹੋ, ਰੱਬ ਰਾਜੀ ਰੱਖੇ ਤੁਹਾਨੂੰ। ਕੀ ਕਹਿੰਦੀ ਆ? ਗੁੱਡੀਆਂ ਫੋੜਦੀਆਂ ਆ ਜਾ ਵੀ।
ਆਲਾ ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਓਏ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ।
ਵੇ ਮੈਂ ਧੰਦੇ ਗਰਾਰੀਆਂ ਦੇ ਫੋੜਦੀਆਂ।
ਨੱਟੀਏ ਤੇਰੇ ਲਈ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ। ਨੱਟੀਏ ਤੇਰੇ ਲਈ ਬੁੱਢਾ ਹੋਣ ਗੁੱਡੀਆਂ ਕਸਾਦੀਆਂ ਮੈਂ ਫੋੜਦੀਆਂ।
ਵੇ ਤੂੰ ਹੋ ਗਿਆ ਕਰੈਕ, ਤੇਰਾ ਮੇਰਾ ਕੀ ਹੈ ਮੈਚ? ਵੇ ਤੂੰ ਹੋ ਗਿਆ ਕਰੈਕ, ਤੇਰਾ ਮੇਰਾ ਕੀ ਹੈ ਮੈਚ?
ਮੈਚਿੰਗ ਲਈ ਤਾਂ ਤੇਰੇ ਪਿੱਛੇ ਫਿਰਦੇ,
ਜਿੱਥੇ ਮੇਰੇ ਪਿੱਛੇ ਹੋਰ ਛੱਤੀ ਫਿਰਦੇ, ਪਿੱਛੇ ਤੂੰ ਵੀ 3600 ਦਾ ਬੱਲੀ ਫਿਰਦੇ। ਜਿੱਥੇ ਮੇਰੇ ਪਿੱਛੇ ਹੋਰ ਛੱਤੀ ਫਿਰਦੇ, ਪਿੱਛੇ ਤੂੰ ਵੀ 3600 ਦਾ ਬੱਲੀ ਫਿਰਦੇ।
ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ।
ਮੈਂ ਵੀ ਤੇਰੀ ਅੱਖ ਜੀ ਪਛਾਣੀ ਫਿਰਦੀ,
ਉਹ ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ।
ਮੈਂ ਵੀ ਤੇਰੀ ਅੱਖ ਜੀ ਪਛਾਣੀ ਫਿਰਦੀ।
ਉਹ ਅੱਖੀਆਂ ਦੀ ਘੂਰ ਸਾਨੂੰ ਮਾਰ ਗਈ ਹੁਜੂਰ।
ਅੱਖਾਂ ਮੇਰੀਆਂ ਨੇ ਨਾਲਾਂ 12 ਬੋਰ ਦੀਆਂ।
ਨੱਟੀਏ ਤੇਰੇ ਲਈ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ। ਨੱਟੀਏ ਤੇਰੇ ਲਈ ਬੁੱਢਾ ਗੁੱਡੀਆਂ ਕਸਾਦੀਆਂ ਮੈਂ। ਉਹ ਗੁੱਡੀਆਂ ਕਸਾਦੀਆਂ ਮੈਂ ਫੋੜਦੀਆਂ।
ਵੇ ਤੂੰ ਥੱਕਦਾ ਨੀ ਪਿੱਛੇ ਮੇਰੇ ਗੇੜੇ ਮਾਰਦਾ,
ਚੜਿਆ ਸਰੂਰ ਰਹਿੰਦਾ ਤੇਰੇ ਪਿਆਰ ਦਾ,
ਵੇ ਤੂੰ ਥੱਕਦਾ ਨੀ ਪਿੱਛੇ ਮੇਰੇ ਗੇੜੇ ਮਾਰਦਾ।
ਉਹ ਚੜਿਆ ਸਰੂਰ ਰਹਿੰਦਾ ਤੇਰੇ ਪਿਆਰ ਦਾ।
ਮੈਂ ਸਭ ਦੀ ਤਮੰਨਾ ਵੇ ਮੈਂ ਕਿਹਦੀ ਕਿਹਦੀ ਮੰਨਾਂ?
ਖੜ ਹੱਕ ਵਿੱਚ ਆ ਕੇ ਜਾਨੇ ਸਾਡੀ ਧੀਰ ਦੇ।
ਜਿੱਥੇ ਮੇਰੇ ਪਿੱਛੇ ਹੋਰ ਛੱਤੀ ਫਿਰਦੇ, ਪਿੱਛੇ ਤੂੰ ਵੀ 3600 ਦੇ ਬੱਲੀ ਫਿਰਦੇ। ਜਿੱਥੇ ਮੇਰੇ ਪਿੱਛੇ ਹੋਰ ਛੱਤੀ ਫਿਰਦੇ, ਪਿੱਛੇ ਤੂੰ ਵੀ 3600 ਦੇ ਬੱਲੀ ਫਿਰਦੇ।
ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ,
ਤੇਰੇ ਪਿੱਛੇ ਵੀਰਾ ਮੇਰਾ ਰਹਿੰਦਾ ਤਣਿਆ।
ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ।
ਤੇਰੇ ਪਿੱਛੇ ਵੀਰਾ ਮੇਰਾ ਰਹਿੰਦਾ ਤਣਿਆ।
ਉਹ ਪ੍ਰੀਤ ਸੰਗ ਰੇੜੀ ਗੱਲ ਮੰਨੂ ਸਾਰੀ ਤੇਰੀ,
ਮੰਮੀ ਡੈਡੀ ਨੂੰ ਮਨਾ ਲੈ ਹੱਥ ਜੋੜਦੀਆਂ।
ਨੱਟੀ ਤੇਰੇ ਲਈ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਤੀਆਂ ਮੈਂ। ਨੱਟੀ ਤੇਰੇ ਲਈ ਬੁੱਢਾ ਹੋਣ ਗੁੱਡੀਆਂ ਕਸਾਤੀਆਂ ਮੈਂ,
ਜਿੱਥੇ ਮੇਰੇ ਪਿੱਛੇ ਹੋਰ 38 ਫਿਰਦੇ, ਪਿੱਛੇ ਤੂੰ ਵੇ 3200 ਦਾ ਬੱਲੀ ਫਿਰਦੇ।
ਉਹ ਗੁੱਡੀਆਂ ਕਸਾਤੀਆਂ ਮੈਂ ਫ਼ੋਰਡ ਦੀਆਂ।